ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪ੍ਰਾਊਡ ਪੰਜਾਬੀ ਤੇ। ਅੱਜ ਆਪਾਂ ਧੋਣੇ ਨੇ ਭਾਂਡੇ, ਭਾਂਡੇ ਧੋਣ ਵਾਲੀ ਮਸ਼ੀਨ 'ਚ, ਜਿਹਨੂੰ canada 'ਚ ਲੋਕੀ dishwasher ਕਹਿੰਦੇ ਆ। ਇਹ ਸਾਰੇ ਘਰਾਂ ਦੇ ਵਿੱਚ ਹੁੰਦੀ ਆ ਤੇ ਮੇਰੇ ਵਰਗੇ ਲੋਕਾਂ ਲਈ ਇਹ ਨਵੀਆਂ ਚੀਜ਼ਾਂ ਨੇ ਤੇ ਮੈਨੂੰ ਲੱਗਿਆ ਮੈਂ ਤੁਹਾਨੂੰ ਵੀ ਸ਼ੋਅ ਕਰਦਾ। ਇਹ ਜਿਵੇਂ ਇਹਦੇ ਵਿੱਚ ਅਲੱਗ-ਅਲੱਗ ਰੈਕ ਹੁੰਦੇ ਆ, ਇਹ ਭਾਂਡੇ ਆਲਰੇਡੀ ਆਪਾਂ ਪਾਣੀ ਨਾਲ ਧੋ ਕੇ ਸੈੱਟ ਕਰਦੇ ਆ ਇਹਦੇ ਵਿੱਚ ਧੋਣ ਲਈ। ਜਿਵੇਂ ਆਪਾਂ ਪਲੇਟਸ, ਇਹ ਵੱਡੇ ਬੋਲਸ, ਕੌਲੀਆਂ, ਗਲਾਸ, ਕੱਪ ਸਾਰਾ ਕੁਛ ਹੈ ਨਾ, ਜਿਵੇਂ ਉਹਨਾਂ ਨੇ ਸਪੇਸ ਬਣਾਈ ਹੋਈ ਆ ਉਹਦੇ ਅਕੋਰਡਿੰਗ ਸੈੱਟ ਕਰਤਾ ਆ। ਅਤੇ ਇਹ ਰੈਕ ਦੇ ਵਿੱਚ ਚਮਚ ਰੱਖਣ ਲਈ ਆ, ਜਿਵੇਂ ਕੜਛੀਆਂ ਵਗੈਰਾ। ਇਹਦੇ ਵਿੱਚ ਨਾ ਇਹ ਦੋ ਤਰ੍ਹਾਂ ਦੇ ਲਿਕ ਡਿਟਰਜੈਂਟ ਜਿਹੜੇ ਹੁੰਦੇ ਆ ਭਾਂਡੇ ਧੋਣ ਵਾਲੇ ਪੈਂਦੇ ਆ। ਇਹ ਜਿਵੇਂ ਦੇਖੋ, ਇਹਦੇ ਵਿੱਚ ਦੋ ਬਾਕਸਸ ਬਣੇ ਹੋਏ ਆ। ਇਹ ਰਾਈਟ ਸਾਈਡ ਵਾਲਾ ਜਿਹੜਾ ਹੈਗਾ, ਜਿਹੜਾ ਮੈਂ ਓਪਨ ਕੀਤਾ ਹੈ ਨਾ, ਇਹਦੇ ਵਿੱਚ ਇੱਕ ਲਿਕੁਇਡ ਪੈਂਦਾ ਇਹ ਵਾਲਾ। ਇਹ ਲਿਕੁਇਡ ਨੂੰ ਹੁਣ ਆਪਾਂ ਜਿਹੜੀ ਮੈਂ ਜਿਹੜੇ ਹੋਲਸ ਦਿੱਤੇ ਹੋਏ ਆ, ਰਾਈਟ ਸਾਈਡ ਜਿਹੜਾ ਓਪਨ ਹੈਗਾ ਇਹਦੇ ਵਿੱਚ ਫਿਲ ਕਰਦੇ ਹਾਂ ਅਤੇ ਸੈਕਿੰਡ ਇਹ ਜਿਹੜਾ ਮੈਂ ਤੁਹਾਨੂੰ ਡਿਟਰਜੈਂਟ ਪਹਿਲਾਂ ਦਿਖਾਇਆ ਸੀਗਾ, ਉਹ ਡਿਟਰਜੈਂਟ ਪਾਉਣਾ ਹੁੰਦਾ ਆ। ਇਹਨੂੰ ਹੁਣ ਆਪਾਂ ਲਿਕੁਇਡ ਨੂੰ ਇਹਦੇ ਵਿੱਚ ਦੇਖੋ ਪੂਰਾ ਫਿਲ ਕਰ ਦੇਣਾ ਅਤੇ ਹੁਣ ਬੰਦ ਕਰਨ ਤੋਂ ਬਾਅਦ ਇਹ ਤਿਆਰ ਹੈ। ਇਹਦੇ ਵਿੱਚ ਜਿਹੜੇ ਉੱਪਰ ਸਾਰੇ ਇਹ ਬਟਨਸ ਦਿੱਤੇ ਹੋਏ ਆ ਹੈ ਨਾ, ਆਪਾਂ ਆਪਣੇ ਅਕੋਰਡਿੰਗ ਸੈੱਟ ਕਰ ਲੈਂਦੇ ਕਿ ਆਪਾਂ ਕਿੰਨੇ ਟਾਈਮ ਲਈ ਭਾਂਡੇ ਧੋਣੇ ਆ, ਕਿੰਨੇ ਟਾਈਮ ਲਈ ਉਹਨੂੰ ਡਰਾਈ ਕਰਨ ਲਈ ਰੱਖਣਾ ਆ, ਹੈ ਨਾ। ਫਿਰ ਇਹ ਆਪਣਾ ਬਸ ਆਪਾਂ ਉਸ ਤੋਂ ਬਾਅਦ ਸਟਾਰਟ ਕਰ ਦੇਣਾ ਅਤੇ ਆਪਣਾ ਟਾਈਮ ਲੈ ਕੇ ਭਾਂਡੇ ਪੂਰੀ ਤਰ੍ਹਾਂ ਆਪਣੇ ਕਲੀਨ ਕਰ ਦੂਗੀ। ਅਤੇ ਮਾਰਨਿੰਗ ਦੇ ਵਿੱਚ ਆਪਾਂ ਇਹਨੂੰ ਓਪਨ ਕਰਾਂਗੇ, ਮੈਂ ਤੁਹਾਨੂੰ ਵਿਖਾਊਂਗੀ ਕਿ ਕਿੰਨੇ ਵਧੀਆ ਤਰੀਕੇ ਨਾਲ ਭਾਂਡੇ ਧੋਤੇ ਹੁੰਦੇ ਆ, ਹੈ ਨਾ, ਵਿਦਆਊਟ ਸਟੇਨ, ਸਾਰਾ ਕੋਈ ਦਾਗ ਨਹੀਂ ਹੁੰਦਾ। ਹੁਣ ਆਪਾਂ ਇੱਕ ਐਮਾਜ਼ੋਨ ਤੋਂ ਔਡਰ ਕੀਤਾ ਹੋਇਆ ਸੀਗਾ। ਔਡਰ ਕਾਹਦਾ ਸੀ ਇਹ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਆਪਾਂ ਨੇ ਨਾ ਅਭੀ ਦੇ ਬਰਥਡੇ ਲਈ ਡੈਕੋਰੇਸ਼ਨ ਔਡਰ ਕੀਤੀ ਸੀਗੀ। ਅਭੀ ਦਾ ਬਰਥਡੇ ਹੁਣ ਥੋੜ੍ਹੇ ਦਿਨ 'ਚ ਹੀ ਆ ਅਤੇ ਆਪਾਂ ਇਸ ਕਰਕੇ ਪਹਿਲਾਂ ਔਡਰ ਕਰਤੀ ਸੀਗੀ। ਹੁਣ ਉਹਨੇ ਸੌਕਰ ਬਾਲ ਦੇ ਅਕੋਰਡਿੰਗ ਇਹ ਸਾਰਾ ਮੰਗਾਇਆ ਸੀਗਾ ਆਪ ਪਸੰਦ ਕਰਕੇ। ਇਹਦੇ ਵਿੱਚ ਉਹਨਾਂ ਨੇ ਕਾਫੀ ਕੁਛ ਦਿੱਤਾ, ਜਿਵੇਂ ਕਿ ਤੁਸੀਂ ਵੇਖੋ ਹੈ ਨਾ, ਆਹ ਸਟਰੋਜ਼ ਹੈਗੇ ਆ, ਪਲੇਟਸ ਹੈ ਵੱਡੀਆਂ ਛੋਟੀਆਂ, ਗਲਾਸਸ ਵੀ ਹੈਗੇ ਸੀਗੇ ਇੱਥੇ ਨਾਲ ਹੀ, ਅਤੇ ਆਹ ਸਾਰੇ ਨੈਪਕਿਨਸ, ਬੈਨਰ, ਬਰਥਡੇ ਬੈਨਰ ਸਭ ਕੁਛ ਦਿੱਤਾ ਹੋਇਆ। ਗੁੱਡ ਮਾਰਨਿੰਗ ਜੀ, ਹੁਣ ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਆਪਾਂ ਬੱਚਿਆਂ ਲਈ ਬ੍ਰੇਕਫਾਸਟ ਰੈਡੀ ਕਰਨਾ ਆ। ਬ੍ਰੇਕਫਾਸਟ ਤਾਂ ਕੀ ਹੈ, ਬਸ ਲੰਚ ਹੀ ਹੁੰਦਾ ਆ, ਸਕੂਲ ਲੈ ਕੇ ਜਾਂਦੇ ਆ ਉਹ। ਆਪਾਂ ਇੱਕ ਸਾਈਡ ਰੱਖਤੀ ਸੀਗੀ ਐਗ ਭੁਰਜੀ ਅਤੇ ਨਾਲ ਹੀ ਬਣਾਵਾਂਗੇ ਆਪਾਂ ਰੋਟੀ। ਅਤੇ ਦੇਖੋ ਆਪਾਂ ਤਵਾ ਰੱਖਤਾ ਹੈ ਗੈਸ ਦੇ ਉੱਤੇ। ਮੀਨਵਾਈਲ ਆਪਾਂ ਆਪਣੇ ਬ੍ਰੈਡ ਟੋਸਟਰ ਦੇ ਵਿੱਚ ਪਾ ਦਿੰਦੇ ਹਾਂ ਅਤੇ ਓਨੇ ਨੂੰ ਆਪਣਾ ਤਵਾ ਗਰਮ ਹੋ ਜਾਏਗਾ। ਤਵਾ ਗਰਮ ਹੋ ਗਿਆ ਹੈ, ਹੁਣ ਆਪਾਂ ਰੋਟੀ ਬਣਾਉਂਦੇ ਹਾਂ ਇਸ ਦੇ ਉੱਤੇ। ਮੇਰੀ ਆਵਾਜ਼ ਥੋੜ੍ਹੀ ਖਰਾਬ ਹੋਈ ਹੈ because ਮੈਂ ਸਿੱਕ ਸੀ। ਅਤੇ ਆਪਣੀ ਰੋਟੀ ਅਤੇ ਭੁਰਜੀ ਰੈਡੀ ਹੋ ਗਈ ਆ। ਇਸੇ ਟਾਈਮ 'ਚ ਆਪਾਂ ਆਪਣਾ ਬ੍ਰੈਡ ਰੈਡੀ ਕਰ ਲੈਂਦੇ ਹਾਂ।
ਅਤੇ ਬਾਕੀ ਆਪਣੇ ਬਲੌਗ ਦੇ ਵਿੱਚ ਬਣੇ ਰਹੋ। ਅੱਗੇ ਵੇਖੋ ਆਪਾਂ ਕੀ ਕਰਦੇ ਹਾਂ। ਬ੍ਰੈਡ ਆਪਾਂ ਸਭ ਤੋਂ ਪਹਿਲਾਂ ਇਹਦੇ ਉੱਤੇ ਬਟਰ ਸਪਰੈਡ ਕਰ ਲੈਣਾ। ਬਟਰ ਸਪਰੈਡ ਕਰਨ ਤੋਂ ਬਾਅਦ ਆਪਾਂ ਜੈਮ ਲਗਾਉਂਗੇ। ਹੁਣ ਆਪਾਂ ਜੈਮ ਲਾਉਣ ਲੱਗੇ ਹਾਂ ਅਤੇ ਮੇਰੀ ਪਲੇਟ ਹੈ ਜਿਹੜੀ ਘੁੰਮੀ ਜਾ ਰਹੀ ਆ, because ਮੈਨੂੰ ਮੇਰੇ ਤੋਂ ਫੜਿਆ ਨਹੀਂ ਜਾ ਰਿਹਾ ਇਹ ਕੈਮਰਾ ਅਤੇ ਇੱਕ ਹੱਥ ਨਾਲ ਇਹ ਕੱਟ ਨਹੀਂ ਸੀ ਹੋ ਰਿਹਾ। ਬੱਚੇ ਅਤੇ ਲੰਚ ਆਪਣਾ ਰੈਡੀ ਹੋ ਗਿਆ। ਆਪਾਂ ਹੁਣ ਸਕੂਲ ਛੱਡ ਕੇ ਆਉਂਦੇ ਹਾਂ ਉਹਨਾਂ ਨੂੰ ਬੱਸ ਸਟਾਪ ਦੇ ਉੱਤੇ। ਜ਼ਿਆਦਾ ਦੂਰ ਨਹੀਂ ਆ, ਉਹ ਸਾਹਮਣੇ ਮੋੜ 'ਤੇ ਆਪਾਂ ਉਹਨਾਂ ਨੂੰ ਛੱਡ ਕੇ ਆਉਣਾ ਹੁੰਦਾ ਆ। ਅਤੇ ਹੁਣ ਮੈਂ ਆ ਗਈ ਹਾਂ ਵਾਪਿਸ ਬੱਚਿਆਂ ਨੂੰ ਸਕੂਲ ਦੀ ਬੱਸ ਚੜ੍ਹਾ ਕੇ। ਅਤੇ ਵੇਖੋ ਸਨੋ ਪੈ ਰਹੀ ਆ, ਹਲਕੀ ਹਲਕੀ ਤੁਹਾਨੂੰ ਸ਼ੋਅ ਹੋ ਰਹੀ ਹੋਊਗੀ। ਵੇਖੋ ਆਪਣੇ ਡੋਰ ਦੇ ਅੱਗੇ ਕਿੰਨੀ ਜ਼ਿਆਦਾ ਸਨੋ ਇਕੱਠੀ ਹੋ ਗਈ ਆ। ਇਹਨੂੰ ਆਪਾਂ ਕਰਾਂਗੇ ਬਾਅਦ ਚੋਂ ਸਾਫ਼ ਅਤੇ ਆਪਾਂ ਜਾਂਦੇ ਹਾਂ ਅੰਦਰ। ਹੁਣ ਵੇਖੋ ਜਿਹੜੇ ਮੈਂ ਤੁਹਾਨੂੰ ਭਾਂਡੇ ਵਿਖਾਏ ਸੀ, ਆਪਾਂ ਰਾਤ ਸੈੱਟ ਕੀਤੇ ਸੀ, ਇਹ ਪੂਰੀ ਤਰ੍ਹਾਂ ਆਪਣੇ ਧੋ ਧੋ ਹੋ ਗਏ ਆ, ਡਰਾਈ ਹੋ ਗਏ ਆ, ਦੇਖੋ ਪੂਰੀ ਤਰ੍ਹਾਂ। ਅਤੇ ਤੁਹਾਨੂੰ ਪਤਾ ਚੱਲ ਰਿਹਾ ਹੋਊਗਾ ਇਹਨਾਂ ਦੀ ਸ਼ਾਈਨ ਤੋਂ ਹੈ ਨਾ, ਕਿੰਨੇ ਵਧੀਆ ਤਰੀਕੇ ਨਾਲ ਇਹ ਸਾਫ਼ ਕਰਦੀ ਆ। ਅਤੇ ਇਹ ਜਿਹੜੀ ਸਪੇਸ ਆਪਾਂ ਨੂੰ ਦਿਖ ਰਹੀ ਆ ਹੈ ਨਾ, ਇਹ ਸਪੇਸ ਫਿਲਹਾਲ ਖਾਲੀ ਆ, ਬਟ ਮੈਂ ਤੁਹਾਨੂੰ ਇੱਕ ਬਲੌਗ ਸ਼ੋਅ ਕੀਤਾ ਸੀ ਕਿ ਆਪਾਂ ਜਿੱਥੋਂ ਡਾਈਨਿੰਗ ਟੇਬਲ ਔਡਰ ਕੀਤਾ ਸੀ ਹੈ ਨਾ, ਨਾਲ ਹੀ ਆਪਾਂ ਇੱਕ ਰੈਕਲਾਈਨਰ ਸੋਫਾ ਵੀ ਲਿਆ ਸੀ, ਜਿਹਦੀ ਡਿਲੀਵਰੀ ਹੋਊਗੀ ਅੱਜ ਸ਼ਾਮ ਤੱਕ। ਅਤੇ ਮੈਂ ਤੁਹਾਨੂੰ ਆਪਣੇ ਨੈਕਸਟ ਬਲੌਗ ਸ਼ੋਅ ਕਰੂੰਗੀ ਕਿ ਆਪਾਂ ਉਹਦੇ ਨਾਲ ਜਿਹੜੇ ਟੇਬਲਸ ਵਗੈਰਾ ਹੈਗੇ ਆ, ਉਹ ਆਪਾਂ ਨੂੰ ਆਪ ਸੈੱਟ ਕਰਨੇ ਪੈਣੇ ਆ। ਹੁਣ ਆਪਣੇ ਭਾਂਡੇ ਜਿਹੜੇ ਧੋਤੇ ਗਏ ਆ ਅਤੇ ਆਪਾਂ ਉਹਨਾਂ ਨੂੰ ਸੈੱਟ ਕਰਦੇ ਆ, ਉਹਨਾਂ ਦੀ ਥਾਂ 'ਤੇ ਪ੍ਰੋਪਰ ਅਤੇ ਔਰਗਨਾਈਜ਼ ਕਰਕੇ ਰੱਖਦੇ ਆ। ਇਹ ਆਪਾਂ ਆਪਣੇ ਬੋਲਸ ਰੱਖਦੇ ਹਾਂ ਅਤੇ ਨਾਲ ਹੀ ਆਪਾਂ ਵੱਡੀਆਂ ਛੋਟੀਆਂ ਪਲੇਟਸ ਜਿਹੜੀਆਂ ਹੈਗੀਆਂ ਥੱਲੇ ਵਾਲੇ ਸੈਕਸ਼ਨ 'ਚ ਰੱਖ ਦਾਂਗੇ। ਅਤੇ ਗਲਾਸ ਆਪਾਂ ਆਪਣੇ ਗਲਾਸ ਵਾਲੀ ਥਾਂ 'ਤੇ ਰੱਖਦੇ ਹਾਂ ਅਤੇ ਕੱਪ ਰੱਖਣ ਤੋਂ ਬਾਅਦ ਆਪਾਂ ਸਪੂਨ ਸੈੱਟ ਕਰਦੇ ਹਾਂ। ਸਪੂਨ ਲਈ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦੀ ਟਰੇ ਹੈਗੀ, ਇਹਦੇ ਨਾਲ ਵਧੀਆ ਇਹ ਸੈੱਟ ਹੋ ਕੇ ਇਹਦੇ ਵਿੱਚ ਪਏ ਰਹਿੰਦੇ ਆ। ਅਤੇ ਭਾਂਡੇ ਆਪਣੇ ਇਸ ਤਰੀਕੇ ਨਾਲ ਆਪਾਂ ਸਾਰੇ ਸੈੱਟ ਕਰ ਲੈਣੇ ਆ। ਭਾਂਡੇ ਜੀ ਆਪਣੇ ਆਲਰੇਡੀ ਸੈੱਟ ਹੋ ਗਏ ਆ। ਇਹ ਆਪਣੇ ਕੁਛ ਸਟੀਲ ਦੇ ਭਾਂਡੇ ਆ ਅਤੇ ਟਰੇ ਆਪਣੀ ਪੂਰੀਆਂ ਖਾਲੀ ਹੋ ਗਈਆਂ। ਹੁਣ ਆਪਾਂ ਬੰਦ ਕਰਕੇ ਆਪਣੇ ਭਾਂਡੇ ਸਾਰੇ ਚੰਗੀ ਤਰ੍ਹਾਂ ਰੱਖੇ ਗਏ ਆ। ਮੈਂ ਅਤੇ ਜੈਸਮੀਨ ਆਏ ਸੀਗੇ ਬਾਹਰ ਵਾਕ ਦੇ ਲਈ ਅਤੇ ਮੈਨੂੰ ਸੋਚਿਆ ਤੁਹਾਨੂੰ ਇਹ ਕੈਨੇਡਾ ਪੋਸਟ ਹੈ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੈ ਨਾ, ਮੈਂ ਤਾਂ ਪਿੰਡਾਂ ਦੇ ਵਿੱਚ ਹੀ ਕਹੂੰਗੀ because ਪਿੰਡਾਂ ਦੇ ਵਿੱਚ ਮੈਂ ਜਿਵੇਂ ਵੇਖਿਆ ਹੈ ਨਾ, ਆਪਣੇ ਕੋਲ ਕੀ ਹੁੰਦਾ ਆ ਕਿ ਡਾਕੀਆ ਦੇ ਕੇ ਜਾਂਦਾ। ਇੱਥੇ ਕੀ ਹੁੰਦਾ ਕਿ ਇਸ ਤਰ੍ਹਾਂ ਦੇ ਨਾ ਬੋਕਸਸ ਲੱਗੇ ਹੁੰਦੇ ਆ, ਇਹਨਾਂ ਦੇ ਵਿੱਚ ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸੀਗੇ, ਉਹਨਾਂ ਦੀ ਇੱਕ ਕੀ ਆਪਣੇ ਕੋਲ ਹੁੰਦੀ ਆ ਅਤੇ ਇੱਕ ਕੀ ਜਿਹੜੇ ਵੀ ਆਪਣੇ ਇਹਨਾਂ ਦੇ ਮੈਂਬਰਸ ਹੋਣਗੇ ਉਹ ਹੋਣ। ਮੈਂ ਤੁਹਾਨੂੰ ਵਿਖਾਊਂਗੀ ਅੱਗੇ ਕਿਤੇ ਉਹ ਕਿਵੇਂ ਰੱਖ ਕੇ ਜਾਂਦੇ ਆ। ਇੱਥੇ ਜੈਸਮੀਨ ਰੀਤ ਦੇ ਕੋਲ ਆ ਗਈ ਸੀਗੀ ਅਤੇ ਦੋਨੋਂ ਜਣੀਆਂ ਨੇਲਸ ਆਪਣੇ ਨੇਲ ਨੇਲ ਪੇਂਟ ਲਾ ਰਹੀਆਂ ਸੀਗੀਆਂ। ਲੱਕੀਲੀ ਮੈਨੂੰ ਦਿਖ ਵੀ ਰਿਹਾ ਸੀ। ਉਹ ਦੇਖੋ, ਹੁਣ ਉਹਨਾਂ ਦਾ ਕੈਨੇਡਾ ਪੋਸਟ ਦਾ ਨਾ ਮੈਂਬਰ ਹੈ। ਹੁਣ ਜਿਹੜੀਆਂ ਵੀ ਆਪਣੀਆਂ ਲੈਟਰਸ ਵਗੈਰਾ ਹੈਗੀਆਂ, ਉਹਦੇ ਕੋਲ ਇੱਕ ਇੱਕ ਚਾਬੀ ਹੁੰਦੀ ਆ ਸਾਰਿਆਂ ਦੀ। ਉਹ ਆਪਣੇ ਉਸ ਦੇ ਅਕੋਰਡਿੰਗ ਉਹਦੇ ਵਿੱਚ ਸਾਰੀ ਆਪਣੇ ਲੈਟਰਸ ਪਾ ਦਿੰਦਾ ਆ। That's all, thank you so much.